ਫਿਰੋਜ਼ਪੁਰ 'ਚ ਮੋਟਰਸਾਈਕਲ ਤੇ ਸਕਾਰਪੀਓ ਦੀ ਹੋਈ ਭਿਆਨਕ ਟੱਕਰ ਦੌਰਾਨ ਇੱਕ ਭੈਣ ਤੇ ਇਕਲੌਤੇ ਭਰਾ ਦੀ ਹੋਈ ਮੌਤ। ਮਾਮੇ ਦੀ ਮੌਤ ਤੋਂ ਬਾਅਦ ਨਾਨਾ ਨਾਨੀ ਨੇ ਬਣਾਇਆ ਸੀ ਦੋਹਤੇ ਨੂੰ ਆਪਣਾ ਸਹਾਰਾ, ਉਸ ਦੀ ਵੀ ਹੋਈ ਮੌਤ। ਮਾਂ ਪੁੱਤ ਦੋਨੋਂ ਰਿਸ਼ਤੇਦਾਰੀ ਵਿੱਚ ਹੋਈ ਮਰਗ ਤੇ ਜਾ ਰਹੇ ਸਨ। ਫਿਰੋਜ਼ਪੁਰ ਮੱਲਾਂਵਾਲਾ ਰੋਡ ਤੇ ਇੱਕ ਮੋਟਰਸਾਈਕਲ ਤੇ ਸਕਾਰਪੀਓ ਦਾ ਭਿਆਨਕ ਐਕਸੀਡੈਂਟ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੌਰਾਨ ਇੱਕ ਭੈਣ ਦੇ ਇਕਲੌਤੇ ਭਰਾ ਦੀ ਹਾਦਸੇ ਦੌਰਾਨ ਮੌਤ ਹੋ ਗਈ ਹੈ। ਮਿਲੀ ਜਾਣਕਾਰੀ ਅਨੁਸਾਰ ਪਤਾ ਚੱਲਿਆ ਹੈ ਕਿ ਇੱਕ ਸਕਾਰਪੀਓ ਗੱਡੀ ਨੇ ਮੋਟਰਸਾਈਕਲ ਨੂੰ ਭਿਆਨਕ ਟੱਕਰ ਮਾਰ ਦਿੱਤੀ, ਜਿਸ ਕਾਰਨ ਮੋਟਰਸਾਈਕਲ ਤੇ ਸਵਾਰ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਇੱਕ ਔਰਤ ਗੰਭੀਰ ਰੂਪ ਵਿੱਚ ਜ਼ਖਮੀ ਦੱਸੀ ਜਾ ਰਹੀ ਹੈ। ਮ੍ਰਿਤਕ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਵਰਿੰਦਰ ਸਿੰਘ ਪੁੱਤਰ ਬਲਜੀਤ ਸਿੰਘ, ਉਮਰ ਕਰੀਬ 19 ਸਾਲ, ਵਾਸੀ ਪਿੰਡ ਸੋਥਾ, ਜ਼ਿਲ੍ਹਾ ਮੁਕਤਸਰ ਸਾਹਿਬ ਦਾ ਰਹਿਣ ਵਾਲਾ ਸੀ। ਪਿਤਾ ਦੀ ਮੌਤ ਹੋਣ ਤੋਂ ਬਾਅਦ ਆਪਣੇ ਨਾਨਾ ਨਾਨੀ ਕੋਲ ਇੱਥੇ ਰਹਿ ਰਿਹਾ ਸੀ। ਵਰਿੰਦਰ ਸਿੰਘ ਅਤੇ ਉਸ ਦੀ ਮਾਤਾ ਪਰਵਿੰਦਰ ਕੌਰ ਅੱਜ ਸਵੇਰੇ 5 ਵਜੇ ਦੇ ਕਰੀਬ ਘਰੋਂ ਕਿਸੇ ਰਿਸ਼ਤੇਦਾਰੀ ਵਿੱਚ ਮਰਗ ਹੋਣ ਤੇ ਉਸ ਜਗ੍ਹਾ ਜੀਰਾ ਵੱਲ ਮੋਟਰਸਾਈਕਲ ਤੇ ਸਵਾਰ ਹੋ ਕੇ ਜਾ ਰਹੇ ਸਨ। ਜਦ ਉਹ ਮੱਲਾਂਵਾਲਾ ਤੋਂ 2 ਕਿਲੋਮੀਟਰ ਬਾਹਰ ਪੈਂਦੀਆਂ ਨਹਿਰਾਂ ਤੇ ਕਲੋਨੀ ਦੇ ਕੋਲ ਪੁੱਜੇ ਤਾਂ ਸਾਹਮਣੇ ਤੋਂ ਜੀਰਾ ਤਰਫੋਂ ਆ ਰਹੀ ਤੇਜ਼ ਰਫ਼ਤਾਰ ਸਕਾਰਪੀਓ ਨੇ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਵਰਿੰਦਰ ਸਿੰਘ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਉਸ ਦੀ ਮਾਤਾ ਪਰਵਿੰਦਰ ਕੌਰ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈ, ਜਿਸ ਨੂੰ ਇਲਾਜ ਲਈ ਇੱਕ ਨਿੱਜੀ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਘਟਨਾ ਸਥਾਨ ਦਾ ਪਤਾ ਲੱਗਦੇ ਹੀ ਪੁਲਿਸ ਥਾਣਾ ਮੱਲਾਂਵਾਲਾ ਦੇ ਮੁਖੀ ਹਰਿੰਦਰ ਸਿੰਘ ਚਮੇਲੀ ਸਮੇਤ ਪੁਲਿਸ ਪਾਰਟੀ ਨਾਲ ਘਟਨਾ ਤੇ ਪਹੁੰਚੇ ਅਤੇ ਲਾਸ਼ ਨੂੰ ਕਬਜ਼ੇ ਵਿੱਚ ਲੈ ਲਿਆ। ਮੱਲਾਂਵਾਲਾ ਦੇ ਮੁਖੀ ਹਰਵਿੰਦਰ ਸਿੰਘ ਚਮੇਲੀ ਨੇ ਦੱਸਿਆ, ਉਕਤ ਸਕਾਰਪੀਓ ਚਾਲਕ ਦੇ ਖਿਲਾਫ ਮੁਕੱਦਮਾ ਰਜਿਸਟਰਡ ਕਰ ਲਿਆ ਹੈ। ਲਾਸ਼ ਨੂੰ ਪੋਸਟਮਾਰਟਮ ਲਈ ਫਿਰੋਜ਼ਪੁਰ ਵਿੱਚ ਭੇਜ ਦਿੱਤਾ ਗਿਆ ਹੈ।
ਵੀਰ ਜੀ, ਕੀ ਨਾਂ ਤੁਹਾਡਾ ਤੇ ਜਿਹੜੀ ਅੱਜ ਘਟਨਾ ਹੋਈ ਹੈ?
ਮੇਰਾ ਨਾਂ ਜੀ ਹਰਵਿੰਦਰ ਸਿੰਘ ਆ, ਸਨ of Waryam Singh. ਇਹ ਜੀ ਆਪਣੇ ਜਿਹਦੇ ਮੁੰਡੇ ਦੀ ਡੈਥ ਹੋਈ ਹੈ, ਆਪਣਾ ਭਾਂਜਾ ਜੀ। ਇਹਨਾਂ ਦਾ ਪਿੰਡ ਹੈਗਾ ਜੀ ਸੋਥਾ, ਜ਼ਿਲ੍ਹਾ ਮੁਕਤਸਰ ਸਾਹਿਬ ਦੇ ਵਿੱਚ ਪੈਂਦਾ। ਇਹਦੇ ਪਿਤਾ ਦੀ ਡੈਥ ਹੋ ਗਈ ਤੇ ਉਸ ਤੋਂ ਬਾਅਦ ਕਾਫੀ ਆਪਣਾ ਤਕਰੀਬਨ 8-10 ਸਾਲ ਤੋਂ ਇਹ ਆਪਣੇ ਕੋਲ ਹੀ ਰਹਿ ਰਿਹਾ ਸੀਗਾ। ਤੇ ਅੱਜ ਇਹਨਾਂ ਦੀ ਰਿਸ਼ਤੇਦਾਰੀ ਦੇ ਵਿੱਚ ਕਿਤੇ ਮਰਗ ਹੋਈ ਸੀ, ਉੱਥੇ ਚੱਲੇ ਸੀਗੇ ਤੇ ਤਕਰੀਬਨ 5:20 ਤੋਂ 25 ਮਿੰਟ ਦਾ ਟਾਈਮ ਆ ਵੀ ਉੱਥੇ ਇੱਕ ਸਿਲਵਰ ਰੰਗ ਦੀ ਸਕਾਰਪੀਓ ਆਈ ਆ ਭਾਗੋਕੇ ਸਾਈਡ ਤੋਂ, ਜਿਹੜੀ ਇਹਨਾਂ ਨੂੰ ਮੰਨ ਕੇ ਚੱਲੋ ਵੀ ਆਪਦੀ ਸਾਈਡ ਸਹੀ ਜਾ ਰਿਹਾ ਸੀ ਤੇ ਇਹਨਾਂ ਨੂੰ ਹਿੱਟ ਕਰਕੇ ਉੱਥੋਂ ਨਿਕਲ ਗਈ ਆ ਤੇ ਮੁੰਡੇ ਦੀ ਮੌਕੇ ਤੇ ਡੈਥ ਹੋ ਗਈ ਆ ਜੀ।
ਤੇ ਕੀ ਮੰਗ ਕਰਦੇ ਸਰਕਾਰ?
ਮੰਗ ਸਰਕਾਰ ਤੋਂ ਇਹੀ ਕਰਦੇ, ਇੱਕ ਤਾਂ ਜਿਹੜੇ ਦੋਸ਼ੀਆਂ ਨੇ, ਜਿਨ੍ਹਾਂ ਨੇ ਇਹ ਕੰਮ ਕੀਤਾ ਵਾ, ਸਮਝੋ ਸਾਡਾ ਘਰ ਖਾਲੀ ਹੋ ਗਿਆ, ਇੱਕ ਤਾਂ ਉਹਨਾਂ ਦੇ ਕੜੀ ਤੋਂ ਕੜੀ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ। ਦੂਜਾ ਵੀ ਇਹਨਾਂ ਦੇ ਹੁਣ ਸਿਰ ਦਾ ਕੋਈ ਵੀ ਸਹਾਰਾ ਨਹੀਂ ਰਹਿ ਗਿਆ ਵੀ ਆਪਦਾ ਨਾਨੇ ਦੇ, ਪਹਿਲਾਂ ਮਾਮੇ ਦੀ ਡੈਥ ਹੋ ਗਈ ਸੀਗੀ ਤੇ ਮਾਮੇ ਦੀ ਡੈਥ ਤੋਂ ਬਾਅਦ ਡੈਡੀ ਦੀ ਡੈਥ ਹੋ ਗਈ ਇਹਦੇ ਦੀ। ਉਸ ਤੋਂ ਬਾਅਦ ਇਹਨਾਂ ਨੂੰ ਇੱਥੇ ਲੈ ਕੇ ਆਂਦਾ ਸੀ। ਨਾ ਤਾਂ ਇਹਨਾਂ ਨੂੰ ਪਿੱਛੋਂ ਆਪਦੇ ਜੋ ਵੀ ਦਾਦਾ ਪਰਿਵਾਰ ਆ, ਦਾਦਕਾ ਪਰਿਵਾਰ ਆ, ਉੱਥੋਂ ਉਹਨਾਂ ਦੀ ਕੋਈ ਹੈਲਪ ਨਹੀਂ ਸੀ ਹੁੰਦੀ। ਉਸ ਤੋਂ ਬਾਅਦ ਇਹਨਾਂ ਨੂੰ ਇੱਥੇ ਲੈ ਆਂਦਾ ਸੀ ਤੇ ਆਹ ਘਟਨਾ ਵਾਪਰ ਗਈ ਹੈ ਜੀ ਇੱਥੇ ਆ ਕੇ।
ਮੁੰਡੇ ਦੀ ਉਮਰ ਕਿੰਨੀ ਹੈਗੀ, ਵਿਆਹ?
ਨਹੀਂ ਜੀ, ਮੁੰਡੇ ਦੀ ਤਕਰੀਬਨ ਉਮਰ 18 ਤੋਂ 19 ਸਾਲ ਹੋਊਗੀ ਜੀ। ਹਾਂਜੀ, ਆਪਣਾ ਭਾਂਜਾ ਜੀ ਇਹ।
ਵੀਰ ਜੀ, ਕੀ ਮਾਮਲਾ ਜਿਹੜਾ ਅੱਜ ਐਕਸੀਡੈਂਟ ਹੋਇਆ, ਪਤਾ ਲੱਗਾ ਕੋਈ ਉਹਦਾ ਕਿਹੜੀ ਗੱਡੀ ਸੀ?
ਬਹੁਤ ਜੀ, ਸਾਡੇ ਪਿੰਡ ਅੱਜ ਬਹੁਤ ਮਾੜੀ ਘਟਨਾ ਵਾਪਰੀ ਹੈ, ਕਿਉਂਕਿ ਸਾਡੇ ਪਿੰਡ ਦਾ ਦੋਹਤਰਾ ਜੋ ਕਿ ਜੀਰੇ ਨੂੰ ਜਾ ਰਿਹਾ ਸੀ, ਕਨਾਲ ਕਲੋਨੀ ਦੇ ਕੋਲੋਂ, ਗੁਰਦਿੱਤੇਵਾਲ ਦੇ ਕੋਲ, ਨਹਿਰ ਦੇ ਕੋਲ ਕੋਈ ਗੱਡੀ ਵਾਲਾ ਉਹਨੂੰ ਸਾਈਡ ਮਾਰ ਕੇ ਸੁੱਟ ਗਿਆ, ਜਿਹਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਨਾਲ ਮਾਤਾ ਸੀ, ਮਾਤਾ ਨੂੰ ਬਹੁਤ ਜ਼ਿਆਦੀਆਂ ਸੱਟਾਂ ਲੱਗੀਆਂ ਤੇ ਗੱਡੀ ਵਾਲਾ ਗੱਡੀ ਭਜਾ ਕੇ ਲੈ ਗਿਆ।
ਮ੍ਰਿਤਕ ਦਾ ਨਾਂ ਕੀ ਹੈਗਾ ਤੇ ਕਿੱਥੋਂ ਦਾ ਰਹਿਣ ਵਾਲਾ ਸੀ?
ਵਰਿੰਦਰ ਸਿੰਘ ਨਾਂ ਹੀ, ਪਿੰਡ ਹੈਗਾ ਜੀ ਥੋਥੇ ਦਾ ਰਹਿਣ ਵਾਲਾ, ਕਿਉਂਕਿ ਪਿਤਾ ਦੀ ਪਹਿਲਾਂ ਮੌਤ ਹੋਈ, ਇਧਰੋਂ ਮਾਮੇ ਦੀ ਮੌਤ ਹੋਈ ਸੀ। ਇਹ ਤੇ ਨਾਨਾ ਨਾਨੀ ਨੇ ਆਪਦੇ ਕੋਲੋਂ ਲੈ ਆਂਦਾ ਸੀ, ਚੱਲ ਆਪਦਾ ਸਹਾਰਾ ਬਣਨ। ਉਹ ਅੱਜ ਜਿਹੜਾ, ਉਹ ਵੀ ਅੱਜ ਸਹਾਰਾ ਜਿਹੜਾ ਟੁੱਟ ਗਿਆ। ਸਾਡੇ ਪਿੰਡ ਅੱਜ ਬਹੁਤ ਜ਼ਿਆਦਾ ਦੁਖਦਾਈ ਖਬਰ ਹੈ।
ਤੇ ਕਿੱਥੋਂ ਕਿੱਥੇ ਜਾ ਰਿਹਾ ਸੀ?
ਇਹ ਜੀ ਮੁਕਤਸਰ ਸਾਹਿਬ ਚੱਲੇ ਸੀ, ਕੋਈ ਮਰਗ ਹੋਈ ਸੀ ਉੱਥੇ, ਉਹਦੇ ਵਾਸਤੇ ਚੱਲੇ ਸੀ, ਜੀਰੀਓਂ ਇਹਨਾਂ ਬੱਸ ਤੇ ਚੜ੍ਹਨਾ ਸੀ। ਇੱਥੋਂ ਇਹ ਮੋਟਰਸਾਈਕਲ ਲੈ ਕੇ ਚੱਲੇ ਵੀ 6 ਵਾਲੀ ਬੱਸ ਤੇ ਚੜ੍ਹਨਾ। ਸੁਬਾਹ 5, 5:15 ਵਜੇ ਦੀ ਗੱਲ ਹੈ ਜੀ।
ਤੇ ਪਤਾ ਲੱਗਾ ਜਿਹੜੀ ਗੱਡੀ ਦਾ ਐਕਸੀਡੈਂਟ ਹੋਇਆ?
ਨਹੀਂ, ਗੱਡੀ ਵਾਲੇ ਦਾ ਬੈਂਪਰ ਇੱਥੇ ਡਿੱਗ ਪਿਆ ਜੀ, ਗੱਡੀ ਵਾਲਾ ਗੱਡੀ ਭਜਾ ਕੇ ਲੈ ਗਿਆ ਜੀ।
ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੀ ਆ ਵੀ ਜਿਹਨੇ ਇਹ ਗੱਡੀ ਮਾਰੀ ਆ, ਉੱਤੇ ਕਰੜੀ ਤੋਂ ਕਰੜੀ ਸਜ਼ਾ ਹੋਣੀ ਚਾਹੀਦੀ ਆ ਅਤੇ ਇਹਨਾਂ ਗਰੀਬਾਂ ਦੇ ਬਾਰੇ ਸੋਚਣਾ। ਕੋਈ ਨਾ ਕਮਾਉਣ ਵਾਲਾ ਰਹਿ ਗਿਆ, ਨਾ ਕੋਈ ਘਰ ਆ, ਨਾ ਕੁਛ ਨਹੀਂ। ਇਹਨਾਂ ਦੀ ਮਦਦ ਕੀਤੀ ਜਾਵੇ ਵੱਧ ਤੋਂ ਵੱਧ, ਜਿੰਨੀ ਵੀ ਸਰਕਾਰ ਨੂੰ ਚਾਹੀਦੀ ਮਦਦ ਕੀਤੀ ਜਾਵੇ ਅਤੇ ਜੋ ਸਹਾਰਾ ਹੀ ਸਹਾਰਾ ਵਿਚਾਰਾ ਦਾ ਖੁੱਸ ਗਿਆ, ਅੱਜ ਕੱਖੋਂ ਹੌਲੇ ਹੋ ਗਏ ਜੀ।
ਸਰ, ਆਹ ਜਿਹੜਾ ਕਲੋਨੀ ਲਾਗੇ ਐਕਸੀਡੈਂਟ ਹੋਇਆ, ਉਹਦੇ ਵਿੱਚ ਕੀ ਕਾਰਵਾਈ ਕੀਤੀ ਜਾ ਰਹੀ?
ਉਹਦੇ ਵਿੱਚ ਇੱਕ ਬੇਟਾ ਤੇ ਉਹਦੀ ਮਾਂ ਅਤੇ ਉਸ ਦੇ ਮਗਰ ਉਹਦਾ ਨਾਨਾ ਦੋ ਮੋਟਰਸਾਈਕਲਾਂ ਤੇ ਜਾ ਰਹੇ ਸੀ ਤੇ ਅੱਗੋਂ ਇੱਕ ਤੇਜ਼ ਰਫ਼ਤਾਰ ਸਕਾਰਪੀਓ ਗੱਡੀ ਆ ਕੇ ਟਕਰਾ ਗਈ, ਜਿਸ ਨਾਲ ਉਹ ਜਿਹੜੇ ਮਾਂ ਪੁੱਤ ਜਿਹੜੇ ਮੋਟਰਸਾਈਕਲ ਤੋਂ ਥੱਲੇ ਡਿੱਗ ਪਏ ਤੇ ਮਾਂ ਦੇ ਸੱਟਾਂ ਲੱਗੀਆਂ ਤੇ ਜਿਹੜਾ ਬੇਟਾ ਸੀਗਾ ਉਹ ਉੱਥੇ ਮੌਕੇ ਤੇ ਉਹਦੀ ਮੌਤ ਹੋ ਗਈ।
ਕੀ ਕਾਰਵਾਈ ਕੀਤੀ?
ਹੁਣ ਮੁਕੱਦਮਾ ਦਰਜ ਕਰਕੇ ਜਿਹੜੀ ਲਾਸ਼ ਹੈ ਪੋਸਟਮਾਰਟਮ ਵਾਸਤੇ ਭੇਜ ਦਿੱਤੀ ਹੈ ਅਤੇ CCTV ਕੈਮਰੇ ਦੇਖੇ ਜਾ ਰਹੇ ਆ ਤੇ ਉਹ ਗੱਡੀ ਟਰੇਸ ਕਰਕੇ ਉਹਨਾਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇ।